ਸਾਡੇ ਕੋਲ ਵਿਚਾਰ ਵੀ ਆ ਅਤੇ ਸਾਡੇ ਕੋਲ ਹਥਿਆਰ ਵੀ ਆ। ਜਿਹੜਾ ਕੋਈ ਚੜ੍ਹ ਕੇ ਆਊਗਾ ਉਹਦੇ ਲਈ ਤੇਗ ਪੱਕੀ, ਜਿਹੜਾ ਕੋਈ ਨਿੰਮ ਕੇ ਆਊਗਾ ਉਹਦੇ ਲਈ ਦੇਗ ਪੱਕੀ। ਸਿੱਖਾਂ ਨੂੰ, ਸਿੱਖ ਕੌਮ ਨੂੰ ਜਜ਼ਬ ਕਰਨਾ ਚਾਹੁੰਦੀਆਂ ਨੇ ਗਲਤ ਸ਼ਕਤੀਆਂ। ਕੁਛ ਸਮੇਂ ਤੋਂ ਉਹਨਾਂ ਦੀਆਂ ਚਾਲਾਂ ਸੀ ਕਿ ਇਹ ਰੰਗ ਨੂੰ ਕੇਸਰੀ ਕਰ ਦਿੱਤਾ ਜਾਵੇ, ਜਿਹਨੂੰ ਆਪਾਂ ਔਰੇਂਜ ਜਾਂ ਭਗਵਾਂ ਰੰਗ ਕਹਿ ਸਕਦੇ ਹਾਂ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਬਹੁਤ ਮਤਲਬ ਵਿਦਵਾਨ ਨੇ ਅਤੇ ਜਿਹੜਾ ਇਹ ਵੱਡਾ ਫੈਸਲਾ ਲਿਆ ਗਿਆ, ਕਾਫੀ ਦੇਰ ਤੋਂ ਇਹ ਮਸਲਾ ਚੱਲ ਰਿਹਾ ਅਤੇ ਸਾਰੀ ਸਿੱਖ ਕੌਮ ਇਹਨੂੰ ਪ੍ਰਵਾਨ ਵੀ ਕਰੇਗੀ।
ਕਿਹੜੀਆਂ ਸ਼ਕਤੀਆਂ ਨੇ ਜੋ ਸਿੱਖ ਕੌਮ ਨੂੰ ਹਮੇਸ਼ਾ ਢਾਹ ਲਾਉਣ ਦੀ ਕੋਸ਼ਿਸ਼ ਕਰ ਰਹੀਆਂ?
ਕਿ ਅਸੀਂ ਰੰਗਾਂ ਨੂੰ ਤਾਂ ਬਸੰਤੀ ਅਤੇ ਸੁਰਮਈ ਜਾਂ ਨੇਵੀ ਬਲੂ ਕਰ ਦਿੱਤਾ, ਤਾਂ ਇਸ ਚੀਜ਼ ਦੇ ਉੱਤੇ ਵੀ ਸਟੱਡੀ ਹੋਣੀ ਚਾਹੀਦੀ ਆ ਕਿ ਜੋ ਸਾਡੇ ਨਾਲ ਉਦੋਂ ਗੋਰਿਆਂ ਨੇ ਇੱਕ ਛੋਟੀ ਜਿਹੀ ਚਾਲ ਖੇਡੀ, ਸਾਡੇ ਲਈ ਬਹੁਤ ਕੋਝੀ ਚਾਲ ਰਹੀ ਅਤੇ ਬੜਾ ਲੰਮਾ ਸਮਾਂ ਸਾਨੂੰ ਇਸ ਗੱਲ ਨੂੰ ਕਰਦਿਆਂ ਨੂੰ, ਭੁਗਤਦਿਆਂ ਨੂੰ ਹੋ ਗਿਆ ਕਿ ਉਹ ਝੰਡੇ ਦੀ ਅਸਲੀ ਸ਼ੇਪ ਵੀ ਮਤਲਬ ਸਾਹਮਣੇ ਆਉਣੀ ਚਾਹੀਦੀ ਆ।
ਤੇ ਅੱਜ ਕੱਲ੍ਹ ਜਿਹੜੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਬਗਾਵਤ ਸੁਰਾਂ ਜਾਗ ਚੁੱਕੀਆਂ ਨੇ। ਚੰਦੂਮਾਜਰਾ ਗਰੁੱਪ ਹੋ ਗਿਆ ਇੱਕ ਪਾਸੇ ਤੇ ਸੁਖਬੀਰ ਦਾ ਜਿਹੜਾ ਅਸਤੀਫਾ ਮੰਗਿਆ ਜਾ ਰਿਹਾ। ਕਿਵੇਂ ਦੇਖਦੇ ਹੋ, ਮਨਾਇਆ ਜਾ ਰਿਹਾ ਉਹਨਾਂ ਨੂੰ, ਦੂਜੀ ਧਿਰ ਨੂੰ ਕਿਵੇਂ ਦੇਖਦੇ ਹੋ?
ਦੇਖੋ, ਜਿਹੜੀ ਆਮ ਵਰਕਰਾਂ ਦੀ ਮੰਗ ਹੈ ਉਹ ਤਾਂ ਇਹ ਹੈ ਕਿ ਇਹਨਾਂ ਨੇ ਇੰਨੀਆਂ ਸਰਦਾਰੀਆਂ ਪਾਰਟੀ ਦੇ ਵਿੱਚ, ਸਰਕਾਰਾਂ ਦੇ ਵਿੱਚ ਰਹਿ ਕੇ ਮਾਣੀਆਂ, ਪਰਿਵਾਰ ਵੀ ਲਾਤੇ, ਭਾਣਜੇ ਭਾਣਜੀਆਂ, ਮਤਲਬ ਉਹਨਾਂ ਦੀਆਂ ਨੂੰਹਾਂ, ਕੋਈ ਛੱਡਿਆ ਨਹੀਂ ਪਰਿਵਾਰ ਦੇ ਵਿੱਚੋਂ ਜਿਹੜਾ ਨੌਕਰੀਆਂ 'ਤੇ ਨਾ ਲਵਾਇਆ ਹੋਵੇ ਜਾਂ ਜਿਨ੍ਹਾਂ ਨੂੰ ਕੰਮ ਨਾ ਦਵਾਇਆ ਹੋਵੇ ਸਰਕਾਰਾਂ ਦੇ ਵਿੱਚ। ਅੱਜ ਜੇ ਥੋੜ੍ਹਾ ਜਿਹਾ ਮਾੜਾ ਟਾਈਮ ਆ ਗਿਆ ਤਾਂ ਅੱਜ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ, ਜਿਨ੍ਹਾਂ ਦੀ ਵਿਚਾਰਧਾਰਾ ਅੰਦਰੋਂ ਕਾਮਰੇਡਾਂ ਵਾਲੀ ਹੈ।
ਨਕਸਲਵਾਦੀ ਕਿਹਨੂੰ ਦੱਸ ਰਹੇ ਤੁਸੀਂ? ਚੰਦੂਮਾਜਰਾ ਨਕਸਲਵਾਦੀ?
ਨਹੀਂ ਨਹੀਂ, ਚੰਦੂ ਮਾਜਰਾ ਸਾਹਿਬ ਇਕੱਲੇ ਨਕਸਲੀ ਨਹੀਂ, ਮਤਲਬ ਮੇਰੇ ਕਹਿਣ ਦਾ ਕਿ ਜਿਹੜੇ ਲੈਫਟਿਸਟ ਲੋਕ ਨੇ, ਕਾਮਰੇਡੀ ਵਿਚਾਰਧਾਰਾ ਵਾਲੇ, ਉਹਨਾਂ ਦਾ ਰਾਈਟ ਵਿੰਗ ਦੇ ਵਿੱਚ ਕੀ ਕੰਮ ਹੈ?
ਲਾਸਟ ਸਵਾਲ ਹੈ ਮੇਰਾ, ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ?
ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਬਿਲਕੁਲ ਫੇਲ ਹੈ ਜੀ। ਜਿਸ ਹਿਸਾਬ ਨਾਲ ਭਗਵੰਤ ਮਾਨ ਜੀ ਮਤਲਬ ਤਸ਼ੱਦਦ ਕਰ ਰਹੇ ਨੇ ਸਿੱਖ ਨੌਜਵਾਨ ਜਾਂ ਐਨ ਐਸ ਏ ਲਾ ਦੇਣਾ, ਭਾਵੇਂ ਭਾਈ ਅੰਮ੍ਰਿਤਪਾਲ ਸਿੰਘ ਹੈ। ਹਾਂ, ਭਾਈ ਅੰਮ੍ਰਿਤਪਾਲ ਸਿੰਘ 'ਤੇ ਪਰਚਾ ਦਿੰਦੇ ਦਿੰਦੇ ਪਰਚਾ ਤਾਂ ਤੁਸੀਂ ਥਾਣਾ ਘੇਰਨ ਦਾ ਪਰਚਾ ਦਿੰਦੇ ਐਨ ਐਸ ਏ ਨੂੰ, ਉਹਨਾਂ ਨੇ ਕਿਹੜੇ ਉੱਥੇ ਬੋਂਬਿੰਗ ਕਰਤੀ ਸੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਅਰਜਿੰਦਰ ਭੱਟ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਨਿਸ਼ਾਨ ਸਾਹਿਬ ਦੇ ਚਿੰਨ੍ਹ ਦੇ ਵਿੱਚ ਜਿਹੜੀ ਕਿ ਬਦਲਾਅ ਕੀਤਾ ਗਿਆ ਹੈ, ਸਰਮਈ ਜਾਂ ਬਸੰਤੀ ਰੰਗ, ਕੇਸਰੀ ਨਿਸ਼ਾਨ ਤੋਂ ਸਰਮਈ ਜਾਂ ਬਸੰਤੀ ਰੰਗ ਕਰ ਦਿੱਤਾ ਗਿਆ। ਸਾਡੇ ਨਾਲ ਜੁੜੇ ਨੇ ਦਮਦਮੀ ਟਕਸਾਲ ਦੇ ਬੁਲਾਰੇ ਗੁਰਦੀਪ ਸਿੰਘ ਨੌਲਖਾ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਵੇਂ ਦਾ ਜਿਹੜਾ ਫੈਸਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ। ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪਹਿਲਾਂ ਤਾਂ ਜੀ ਤੁਹਾਨੂੰ ਅਤੇ ਤੁਹਾਡੇ ਸਾਰੇ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੇ ਜਿਹੜਾ ਤੁਸੀਂ ਸਵਾਲ ਕੀਤਾ, ਦੇਖੋ ਜਿਹੜਾ ਪੁਰਾਤਨ ਰੰਗ ਹੈ ਜਾਂ ਪੁਰਾਣੇ ਸਰੋਤਾਂ ਦੇ ਵਿੱਚ ਆਉਂਦਾ, ਉਹ ਰੰਗ ਬਸੰਤੀ ਹੀ ਸੀਗਾ ਜਾਂ ਸੁਰਮਈ।
ਜੀ।
ਸੁਰਮਈ ਬੇਸਿਕਲੀ ਆਪਾਂ ਨੇਵੀ ਬਲੂ ਕਲਰ ਨੂੰ ਕਹਿ ਲੈਂਦੇ ਹਾਂ, ਇਹਨੂੰ ਸੁਰਮਈ। ਉਹ ਸੁਰਮਈ ਰੰਗ ਤਾਂ ਗ੍ਰੇ ਆ ਜਿਹੜਾ ਇਹ ਹੁੰਦਾ, ਮਤਲਬ ਸੁਰਮਈ ਰੰਗ ਨੇਵੀ ਬਲੂ ਨੂੰ ਕਹਿ ਦਿੰਦੇ ਆ। ਤਾਂ ਜਿਹੜਾ ਦਸਵੇਂ ਪਾਤਸ਼ਾਹ ਦੀ ਬਾਣੀ ਦੇ ਵਿੱਚ ਜ਼ਿਆਦਾ ਨੀਲੀਆਂ ਫੌਜਾਂ ਜਾਂ ਨੀਲ ਬਸਤਰ ਲੈ ਕੱਪੜੇ ਪਹਿਰੇ ਤੁਰਕ ਪਠਾਣੀ ਆ ਮਲਕੀ ਆ, ਇੱਦਾਂ ਦੀਆਂ ਜਿਹੜੀਆਂ ਪੰਕਤੀਆਂ ਨੇ, ਉੱਥੇ ਨੀਲਾ ਨੀਲੇ ਰੰਗ ਦਾ ਸ਼ਬਦ ਯੂਜ਼ ਕਾਫੀ ਹੋਇਆ। ਸੁਰਮਈ ਰੰਗ ਵੀ ਉਸੇ ਰੰਗ ਨੂੰ ਕਿਹਾ ਜਾਂਦਾ। ਅਤੇ ਇਹ ਜਿਹੜੀਆਂ ਗਲਤ ਸ਼ਕਤੀਆਂ ਸਾਡੇ ਵਿੱਚ ਐਡ ਹੋ ਗਈਆਂ ਜਾਂ ਸ ਸਿੱਖਾਂ ਨੂੰ, ਸਿੱਖ ਕੌਮ ਨੂੰ ਜਜ਼ਬ ਕਰਨਾ ਚਾਹੁੰਦੀਆਂ ਨੇ ਗਲਤ ਸ਼ਕਤੀਆਂ, ਕੁਛ ਸਮੇਂ ਤੋਂ ਉਹਨਾਂ ਦੀਆਂ ਚਾਲਾਂ ਸੀ ਕਿ ਇਹ ਰੰਗ ਨੂੰ ਸ ਕੇਸਰੀ ਕਰ ਦਿੱਤਾ ਜਾਵੇ, ਜਿਹਨੂੰ ਆਪਾਂ ਔਰੇਂਜ ਜਾਂ ਭਗਵਾਂ ਰੰਗ ਕਹਿ ਸਕਦੇ ਹਾਂ ਬੇਸਿਕਲੀ। ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਬਹੁਤ ਮਤਲਬ ਵਿਦਵਾਨ ਨੇ, ਅਤੇ ਜਿਹੜਾ ਇਹ ਵੱਡਾ ਫੈਸਲਾ ਲਿਆ ਗਿਆ, ਕਾਫੀ ਦੇਰ ਤੋਂ ਇਹ ਮਸਲਾ ਚੱਲ ਰਿਹਾ ਅਤੇ ਸਾਰੀ ਸਿੱਖ ਕੌਮ ਇਹਨੂੰ ਪ੍ਰਵਾਨ ਵੀ ਕਰੇਗੀ ਅਤੇ ਬਹੁਤ ਵਧੀਆ ਫੈਸਲਾ ਮੈਂ ਕਹੂੰਗਾ ਜੀ ਲਿਆ ਗਿਆ ਅਤੇ ਸਿੱਖ ਕੌਮ ਪਰ ਨੂੰ ਪ੍ਰਵਾਨ ਕਰਨਾ ਚਾਹੀਦਾ ਅਤੇ ਕਰਨਗੇ ਵੀ ਸਾਰੇ ਜੀ।
ਹੂੰ
ਹਾਂਜੀ, ਬਸੰਤੀ ਰੰਗ ਜਿਹੜਾ ਯੈਲੋ ਕਲਰ ਆਪਾਂ ਕਹਿ ਦਿੰਦੇ ਹਾਂ, ਥੋੜ੍ਹਾ ਜਿਹਾ ਡਾਰਕ ਜਾਂ ਯੈਲੋ ਕਲਰ, ਉਹ ਬਸੰਤੀ ਰੰਗ ਹੈ।
ਤੁਸੀਂ ਤੁਸੀਂ ਕਿਹਾ ਕਿ ਮਾੜੀਆਂ ਸ਼ਕਤੀਆਂ, ਕਿਹੜੀਆਂ ਸ਼ਕਤੀਆਂ ਨੇ ਜੋ ਸਿੱਖ ਕੌਮ ਨੂੰ ਹਮੇਸ਼ਾ ਢਾਲ ਲਾਉਣ ਦੀ ਕੋਸ਼ਿਸ਼ ਕਰ ਰਹੀਆਂ?
ਦੇਖੋ, ਇਹਦੇ ਵਿੱਚ ਕੋਈ ਇੱਕ ਧਰਮ ਜਾਂ ਕੋਈ ਇੱਕ ਕੋਈ ਉਹ ਨਹੀਂ ਆ। ਮਾੜੀਆਂ ਸ਼ਕਤੀਆਂ ਕਈ ਕਿਸਮ ਦੀਆਂ ਹੁੰਦੀਆਂ ਨੇ, ਉਹ ਭਾਵੇਂ ਡੀਪ ਸਟੇਟ ਹੈ, ਉਹ ਹੁਣ ਅਕਬਰ ਦੇ ਟਾਈਮ ਵੀ ਸੀ ਡੀਪ ਸਟੇਟ, ਉਹ ਤੁਹਾਡੇ ਔਰੰਗਜ਼ੇਬ ਦੇ ਟਾਈਮ ਵੀ ਸੀ ਡੀਪ ਸਟੇਟ। ਮਤਲਬ ਹਰ ਇੱਕ ਜਿਹੜੀਆਂ ਸਰਕਾਰਾਂ ਜਾਂ ਜਿਹੜੀਆਂ ਸ਼ਕਤੀਆਂ ਕਾਬਜ ਨੇ ਕੁਰਸੀ ਦੇ ਉੱਤੇ, ਮੰਨ ਲਓ ਦਿੱਲੀ ਦੇ ਉੱਤੇ, ਤਾਂ ਉਹਨਾਂ ਨੇ ਕੋਈ ਨਾ ਕੋਈ ਰਣਨੀਤੀ ਘੜਨੀ ਆ ਘੱਟ ਗਿਣਤੀਆਂ ਨੂੰ ਜਜ਼ਬ ਕਰਨ ਦੇ ਵਿੱਚ। ਜਿਵੇਂ ਕਿ ਬੁੱਧ ਧਰਮ ਦੇ ਨਾਲ ਹੋਇਆ, ਬੁੱਧ ਧਰਮ ਨੂੰ ਬਹੁਤ ਬੁਰੇ ਤਰੀਕੇ ਨਾਲ ਜਜ਼ਬ ਕਰ ਲਿਆ ਗਿਆ। ਤਾਂ ਇੱਕ ਬੜੀ ਵਧੀਆ ਕਹਾਵਤ ਹੈ ਕਿ ਜਿਸ ਨਦੀ ਦੇ ਵਿੱਚ ਬੁੱਧ ਮਹਾਤਮਾ ਬੁੱਧ ਦੀ ਤਲਵਾਰ ਡਿੱਗੀ ਜਾਂ ਰੱਖੀ, ਤਾਂ ਉਸੇ ਸ਼ਹਿਰ ਦੇ ਵਿੱਚੋਂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਪ੍ਰਕਾਸ਼ ਧਾਰਿਆ ਅਤੇ ਸਾਰੀ ਦੁਨੀਆ ਦੇ ਵਿੱਚ ਝੰਡਾ ਜਿਹੜਾ ਬੁਲੰਦ ਕੀਤਾ ਜ ਜ਼ਾਲਮ ਜ਼ੁਲਮ ਦੇ ਵਿਰੁੱਧ ਅਤੇ ਮਾੜੇ ਕਾਰਜਾਂ ਦੇ, ਮਾੜੀਆਂ ਸ਼ਕਤੀਆਂ ਦੇ ਵਿਰੁੱਧ ਖਾਲਸੇ ਦੀ ਸਿਰਜਣਾ ਹੋਈ ਅਤੇ ਲੰਮਾ ਸਮਾਂ ਇਹ ਚੱਲਦਾ ਰਿਹਾ। ਭਾਵੇਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ, ਉਦੋਂ ਵੀ ਤਾਕਤਾਂ ਗਲਤ ਜਿਹੜੀਆਂ ਸੀ ਲੱਗੀਆਂ ਹੋਈਆਂ ਸੀ ਕਿ ਸਿੱਖਾਂ ਦੇ ਰਾਜ ਨੂੰ ਡਾਊਨ ਕਿਵੇਂ ਕੀਤਾ ਜਾਵੇ। ਇਹ ਚੱਲਦਾ ਰਹਿੰਦਾ ਜੀ, ਇਹ ਮਤਲਬ ਸਿਸਟਮੈਟੀਕਲ ਗੱਲ ਆ, ਇਹ ਕੋਈ ਇਹ ਨਹੀਂ ਕਿ ਇਕੱਲੇ ਅਸੀਂ ਸਾਨੂੰ ਹੀ ਕਿ ਹੁਣ ਹੀ ਖਤਰਾ, ਇਹ ਖਤਰਾ ਜੁਗਾ ਜੁਗੰਤਰਾਂ ਤੋਂ ਚੱਲਦਾ ਆਇਆ। ਸੰਤ ਮਸਕੀਨ ਜੀ ਬੜੀ ਵਧੀਆ ਇੱਕ ਗੱਲ ਕਹਿੰਦੇ ਹੁੰਦੇ ਸੀ, ਕਿ ਕਿਸੇ ਨੇ ਸਵਾਲ ਕੀਤਾ ਕਿ ਸਿੱਖੋ, ਤੁਹਾਡਾ ਸਮਾਂ ਬਹੁਤਾ ਲੰਮਾ ਨਹੀਂ ਆ, ਵੀ ਐਡਾ ਵੱਡਾ ਬੁੱਧ ਧਰਮ ਇਸ ਦੁਨੀਆ ਤੋਂ ਖਤਮ ਹੋ ਗਿਆ ਤਾਂ ਤੁਸੀਂ ਕੀ ਚੀਜ਼ ਹੋ? ਤਾਂ ਉਹ ਕਹਿੰਦੇ ਵੀ ਉਹਨਾਂ ਨੇ ਬੜਾ ਵਧੀਆ ਇੱਕ ਜਵਾਬ ਦਿੱਤਾ ਕਿ ਜੇ ਗੁਰੂ ਨਾਨਕ ਦੇ ਸਿੱਖਾਂ ਕੋਲ ਸ਼ਬਦ ਵਿਚਾਰ ਰੂਪੀ ਤਲਵਾਰ ਆ, ਤਾਂ ਚੰਡੀ ਰੂਪੀ ਕਿਰਪਾਨ ਵੀ ਆ ਸਾਡੇ ਕੋਲ। ਸਾਡੇ ਕੋਲ ਵਿਚਾਰ ਵੀ ਆ ਤੇ ਸਾਡੇ ਕੋਲ ਹਥਿਆਰ ਵੀ ਆ। ਜਿਹੜਾ ਕੋਈ ਚੜ੍ਹ ਕੇ ਆਊਗਾ ਉਹਦੇ ਲਈ ਤੇਗ ਪੱਕੀ, ਜਿਹੜਾ ਕੋਈ ਨਿੰਮ ਕੇ ਆਊਗਾ ਉਹਦੇ ਲਈ ਦੇਗ ਪੱਕੀ।
ਹੂੰ
ਇਹ ਬੜਾ ਇੱਕ ਆਮ ਪ੍ਰਚਲਿਤ ਗੱਲ ਹੈਗੀ ਹੈ ਜੀ।
ਗੁਰਦੀਪ ਜੀ, ਜੇ ਗੱਲ ਕਰੀਏ ਆਪਾਂ, ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੁੰਦਾ ਸੀ, ਖਾਲਸਾ ਰਾਜ ਹੁੰਦਾ ਸੀ ਉਦੋਂ, ਤੇ ਉਦੋਂ ਨਿਸ਼ਾਨ ਸਾਹਿਬ ਦੇ ਵਿੱਚ ਤੁਸੀਂ ਉਹਦੀ ਜਿਹੜੀ ਚਿੰਨ੍ਹ ਦੀ ਸੀ ਨਿਸ਼ਾਨ ਸਾਹਿਬ ਦੀ ਬਣਤਰ 'ਚ ਵੀ ਫਰਕ ਹੁੰਦਾ ਸੀ ਤੇ ਉਹਦਾ ਰੰਗ ਵੀ ਉਦੋਂ ਸੁਰਮਈ ਹੁੰਦਾ ਸੀ, ਫਿਰ ਇਹ ਰੰਗ ਬਦਲ ਦਿੱਤਾ ਗਿਆ। ਜਿਵੇਂ ਤੁਸੀਂ ਦੇਖਦੇ ਹੋ, ਤੁਸੀਂ ਕਿਹਾ ਕਿ ਮਾੜੀਆਂ ਸ਼ਕਤੀਆਂ ਹਮੇਸ਼ਾ ਹੀ ਸਿੱਖ ਧਰਮ ਨੂੰ ਦਬਾਇਆ ਜਾ ਰਿਹਾ, ਘੱਟ ਗਿਣਤੀਆਂ 'ਤੇ ਹਮਲੇ ਕੀਤੇ ਜਾ ਰਹੇ। ਜਿਵੇਂ ਕਿ ਉਸ ਸਮੇਂ ਖਾਲਸਾ ਰਾਜ ਹੁੰਦਾ ਸੀ, ਅੱਜ ਖਾਲਸਾ ਰਾਜ ਦੀ ਕੋਈ ਮੰਗ ਕਰਦਾ ਸਿੱਖ ਤੇ ਉਹਨੂੰ ਜੇਲ੍ਹਾਂ ਵਿੱਚ ਬੰਦ ਕਰ ਦਿੱਤਾ ਜਾਂਦਾ, ਪਰ ਜਦੋਂ ਕਿ ਖਾਲਸਾ ਰਾਜ ਰਿਹਾ ਮਹਾਰਾਜਾ ਰਣਜੀਤ ਸਿੰਘ।
ਦੇਖੋ, ਜਿਹੜੀ ਝੰਡੇ ਦੀ ਬਣਤਰ ਸੀ, ਰੰਗ ਇਹ ਬਸੰਤੀ ਜਾਂ ਸੁਰਮਈ ਸੀਗਾ ਜਿਹੜਾ ਪਹਿਲਾਂ ਚੱਲਿਆ ਆਉਂਦਾ। ਤਾਂ ਜਿਹੜੀ ਝੰਡੇ ਦੀ ਬਣਤਰ ਸੀ, ਉਹ ਝੰਡਾ ਉੱਤੋਂ ਸਿੱਧਾ ਸਟ੍ਰੇਟ ਲਾਈਨ ਤੇ ਐਦਾਂ ਹੈ ਨਾ, ਉਹ ਮਤਲਬ ਝੰਡਾ ਸੀ। ਜਿਹੜੀ ਇਹ ਦੋਵੇਂ ਮਤਲਬ ਟਰਾਇੰਗੂਲਰ ਸ਼ੇਪ ਬਣਾ ਦਿੱਤਾ ਗਿਆ, ਇਹਨੂੰ ਕਹਿੰਦੇ ਨੇ ਜਿਵੇਂ ਝੰਡਾ ਝੁਕਾਉਣਾ, ਜਦੋਂ ਕਿਸੇ ਵੱਡੀ ਸ਼ਖਸੀਅਤ ਦਾ ਕੋਈ ਡੈਥ ਹੋ ਜਾਂਦੀ ਹੈ ਜਾਂ ਉਹ ਹੋ ਜਾਂਦਾ, ਤਾਂ ਜਿਵੇਂ ਸਾਡੇ ਦੇਸ਼ ਦਾ ਝੰਡਾ ਅੱਧਾ ਨੀਵਾਂ ਕਰ ਦਿੱਤਾ ਜਾਂਦਾ ਜਾਂ ਕੋਈ ਮਾੜਾ ਜਾਂ ਕਾਲਾ ਦਿਨ ਆਉਂਦਾ ਹਿਸਟਰੀ ਦੇ ਵਿੱਚ, ਉਦੋਂ ਨੀਵਾਂ ਕਰ ਦਿੱਤਾ ਜਾਂਦਾ। ਮਤਲਬ ਇੱਕ ਉਹ ਸਾਈਨ ਸੀਗਾ ਇਹਨੂੰ ਮਤਲਬ ਟਰਾਇੰਗੂਲਰ ਸ਼ੇਪ ਦੇਣ ਦਾ। ਬੇਸਿਕਲੀ ਇਹ ਵੀ ਇੱਕ ਚੀਜ਼ ਆ, ਸਿੱਖ ਕੌਮ ਨੂੰ ਜਾਂ ਸਾਡੇ ਵਿਦਵਾਨਾਂ ਨੂੰ ਇਹ ਚੀਜ਼ ਕਰਨੀ ਚਾਹੀਦੀ ਆ ਕਿ ਅਸੀਂ ਰੰਗਾਂ ਨੂੰ ਤਾਂ ਬਸੰਤੀ ਅਤੇ ਸੁਰਮਈ ਜਾਂ ਨੇਵੀ ਬਲੂ ਕਰ ਦਿੱਤਾ, ਤਾਂ ਇਸ ਚੀਜ਼ ਦੇ ਉੱਤੇ ਵੀ ਸਟੱਡੀ ਹੋਣੀ ਚਾਹੀਦੀ ਆ ਕਿ ਜੋ ਸਾਡੇ ਨਾਲ ਉਦੋਂ ਗੋਰਿਆਂ ਨੇ ਇੱਕ ਛੋਟੀ ਜਿਹੀ ਚਾਲ ਖੇਡੀ, ਗੱਲ ਉਹਨਾਂ ਲਈ ਛੋਟੀ ਸੀ ਪਰ ਸਾਡੇ ਲਈ ਬਹੁਤ ਕੋਝੀ ਚਾਲ ਰਹੀ ਅਤੇ ਬੜਾ ਲੰਮਾ ਸਮਾਂ ਸਾਨੂੰ ਇਸ ਗੱਲ ਨੂੰ ਕਰਦਿਆਂ ਨੂੰ ਭੁਗਤਦਿਆਂ ਨੂੰ ਹੋ ਗਿਆ ਕਿ ਉਹ ਝੰਡੇ ਦੀ ਅਸਲੀ ਸ਼ੇਪ ਵੀ ਮਤਲਬ ਸਾਹਮਣੇ ਆਉਣੀ ਚਾਹੀਦੀ ਹੈ, ਜੋ ਮਤਲਬ ਮੇਰਾ ਇੱਕ ਆਮ ਸਿੱਖ ਹੋਣ ਦਾ ਜਿਹੜਾ ਮੇਰਾ ਵਿਚਾਰ ਹੈ ਇਹ।
ਗੁਰਦੀਪ ਜੀ, ਜੇਕਰ ਗੱਲ ਕਰੀਏ, ਤੁਸੀਂ ਸ਼੍ਰੋਮਣੀ ਅਕਾਲੀ ਦਲ ਨਾਲ ਵੀ ਜੁੜੇ ਹੋਏ ਹੋ ਅਤੇ ਅੱਜ ਕੱਲ੍ਹ ਜਿਹੜੀ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਬਗਾਵਤ ਸੁਰਾਂ ਜਾਗ ਚੁੱਕੀਆਂ ਨੇ, ਚੰਦੂਮਾਜਰਾ ਗਰੁੱਪ ਹੋ ਗਿਆ ਇੱਕ ਪਾਸੇ ਅਤੇ ਸੁਖਬੀਰ ਦਾ ਜਿਹੜਾ ਅਸਤੀਫਾ ਮੰਗਿਆ ਜਾ ਰਿਹਾ, ਕਿਵੇਂ ਦੇਖਦੇ ਹੋ, ਮਨਾਇਆ ਜਾ ਰਿਹਾ ਉਹਨਾਂ ਨੂੰ, ਦੂਜੀ ਧਿਰ ਨੂੰ ਕਿਵੇਂ ਦੇਖਦੇ ਹੋ?
ਦੇਖੋ, ਜਿਹੜੀ ਆਮ ਵਰਕਰਾਂ ਦੀ ਮੰਗ ਹੈ ਉਹ ਤਾਂ ਇਹ ਹੈ ਕਿ ਇਹਨਾਂ ਨੇ ਇੰਨੀਆਂ ਸਰਦਾਰੀਆਂ ਪਾਰਟੀ ਦੇ ਵਿੱਚ, ਸਰਕਾਰਾਂ ਦੇ ਵਿੱਚ ਰਹਿ ਕੇ ਮਾਣੀਆਂ, ਮਿਨਿਸਟਰੀਆਂ, ਪਰਿਵਾਰ ਵੀ ਲਾਤੇ, ਭਾਣਜੇ ਭਾਣਜੀਆਂ, ਮਤਲਬ ਉਹਨਾਂ ਦੀਆਂ ਨੂੰਹਾਂ, ਕੋਈ ਛੱਡਿਆ ਨਹੀਂ ਪਰਿਵਾਰ ਦੇ ਵਿੱਚੋਂ ਜਿਹੜਾ ਨੌਕਰੀਆਂ 'ਤੇ ਨਾ ਲਵਾਇਆ ਹੋਵੇ ਜਾਂ ਜਿਨ੍ਹਾਂ ਨੂੰ ਕੰਮ ਨਾ ਦਵਾਇਆ ਹੋਵੇ ਸਰਕਾਰਾਂ ਦੇ ਵਿੱਚ। ਅੱਜ ਜੇ ਥੋੜ੍ਹਾ ਜਿਹਾ ਮਾੜਾ ਟਾਈਮ ਆ ਗਿਆ ਤਾਂ ਅੱਜ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਲੈ ਲਓ, ਭਾਵੇਂ ਉਹ ਕੋਈ ਵੀ ਆ। ਇਹ ਗੱਲ ਨਹੀਂ ਸੀ। ਹਾਂ, ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਇਹ ਬੈਠ ਕੇ ਗੱਲ ਕਰਦੇ, ਹੋ ਸਕਦਾ ਉਹ ਮੰਨ ਜਾਂਦੇ, ਹੈ ਨਾ। ਇਹ ਗਲਤ ਤਰੀਕਾ ਅਪਣਾਇਆ ਗਿਆ ਕਿ ਪ੍ਰੈਸ ਕਾਨਫਰੰਸ ਜਾ ਕੇ ਤੁਸੀਂ ਜਲੰਧਰ ਕਰ ਰਹੇ ਹੋ ਜਾਂ ਹੋਰ ਇਹ ਚੀਜ਼ਾਂ, ਇਹ ਬਿਲਕੁਲ ਪਾਰਟੀ ਪ੍ਰੋਟੋਕੋਲਸ ਦੇ ਮੁਤਾਬਿਕ ਇਹ ਮਤਲਬ ਨਹੀਂ ਟੋਲਰੇਬਲ ਹੈਗੀਆਂ, ਟੋਲਰੇਟ ਨਹੀਂ ਕੀਤੀਆਂ ਜਾ ਸਕਦੀਆਂ। ਬੈਠ ਕੇ ਗੱਲ ਕੀਤੀ ਜਾ ਸਕਦੀ ਸੀ, ਕੀ ਪਤਾ ਪ੍ਰਧਾਨ ਜੀ ਗੱਲ ਮੰਨ ਲੈਂਦੇ ਇਹਨਾਂ ਦੀ, ਹੈ ਨਾ। ਪਰ ਹੁਣ ਜੋ ਆਮ ਵਰਕਰਾਂ ਦੀ ਜਾਂ ਆਮ ਜਿਹੜੇ ਪਾਰਟੀ ਦੇ ਜਜ਼ਬਾਤੀ ਵਰਕਰ ਨੇ ਸਾਡੇ ਵਰਗੇ, ਉਹ ਇਹ ਗੱਲ ਕਹਿੰਦੇ ਨੇ ਕਿ ਜੇ ਹੁਣ ਇਹਨਾਂ ਨੇ ਇਹ ਸਟੈਪ ਲੈ ਲਿਆ ਤਾਂ ਇਹਨਾਂ ਨੂੰ ਕਦੇ ਰਲਾਇਓ ਨਾ। ਇਹ ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸਦਾ, ਜਿਹੜੀ ਸ਼੍ਰੋਮਣੀ ਅਕਾਲੀ ਦਲ ਆ ਨਾ, ਇਹ ਰਾਈਟ ਵਿੰਗ ਦੀ ਪਾਰਟੀ ਆ, pure right, centre to right ਜਿਹਨੂੰ ਕਹਿੰਦੇ ਨੇ। ਜਿਹੜੇ ਨਕਸਲਾਈਟ ਲੋਕ ਪਾਰਟੀ ਦੇ ਵਿੱਚ ਆਏ, ਭਾਵੇਂ ਉਹ ਬਾਅਦ ਚ ਪੰਥਕ ਬਣ ਗਏ, ਜਾਂ ਲੈਫਟਿਸਟ ਲੋਕ ਜਿਨ੍ਹਾਂ ਦੀ ਵਿਚਾਰਧਾਰਾ ਅੰਦਰੋਂ ਕਾਮਰੇਡਾਂ ਵਾਲੀ ਆ।
ਨਕਸਲ ਨਕਸਲਵਾਦੀ ਕਿਹਨੂੰ ਦੱਸ ਰਹੇ ਤੁਸੀਂ? ਚੰਦੂ ਮਾਜਰਾ ਨਕਸਲਵਾਦੀ?
ਨਹੀਂ ਨਹੀਂ, ਚੰਦੂ ਮਾਜਰਾ ਸਾਹਿਬ ਇਕੱਲੇ ਨਕਸਲੀ ਨਹੀਂ, ਮਤਲਬ ਬਹੁਤ ਲੋਕ ਨੇ ਜੀ। ਹਰਦੀਪ ਸਿੰਘ ਪੁਰੀ ਵਰਗੇ, ਉਹ ਵੀ ਕਦੇ ਨਕਸਲਵਾੜੀ ਰਹੇ ਨੇ। ਮਤਲਬ ਚਲੋ ਆਪਾਂ ਨਾਮ ਕਿਸੇ ਨਾਮ ਦੇ ਚੱਕਰ 'ਚ ਨਾ ਪਈਏ। ਮਤਲਬ ਮੇਰੇ ਕਹਿਣ ਦਾ ਕਿ ਜਿਹੜੇ ਲੈਫਟਿਸਟ ਲੋਕ ਨੇ, ਕਾਮਰੇਡੀ ਵਿਚਾਰਧਾਰਾ ਵਾਲੇ, ਉਹਨਾਂ ਦਾ ਰਾਈਟ ਵਿੰਗ ਦੇ ਵਿੱਚ ਕੀ ਕੰਮ ਹੈ?
ਹੂੰ
ਅਸੀਂ ਗੱਲ ਕਰਨੀ ਆ, ਸ਼੍ਰੋਮਣੀ ਅਕਾਲੀ ਦਲ ਨੇ ਧਰਮ ਦੀ ਵੀ ਗੱਲ ਕਰਨੀ ਹੈ, ਧਰਮ ਦੀ ਰੱਖਿਆ ਵੀ ਕਰਨੀ ਹੈ। ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਜਣ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦਾ ਜਨਮ ਹੋਇਆ, ਉਦੋਂ ਵੀ ਮਤਲਬ ਧਰਮ ਦੀ ਰੱਖਿਆ ਲਈ ਜਾਂ ਇੱਕ ਟਾਸਕ ਫੋਰਸ ਬਣਾਈ ਗਈ ਸੀ। ਬੇਸਿਕਲੀ ਤਾਂ ਟਾਸਕ ਫੋਰਸ ਸੀ ਅਕਾਲੀ ਦਲ। ਤਾਂ ਅੱਜ ਜੋ ਹਾਲਾਤ ਨੇ, ਜਿਹੜੇ ਨਵੇਂ ਨੌਜਵਾਨ ਨੇ ਸਾਡੇ ਵਰਗੇ, ਸਾਨੂੰ ਮਾਣ ਹੈ ਦਮਦਮੀ ਟਕਸਾਲ ਦੇ ਮੁਖੀ ਸੰਤ ਗਿਆਨੀ ਹਰਨਾਮ ਸਿੰਘ ਜੀ ਉੱਤੇ, ਉਹਨਾਂ ਨੇ ਸਾਨੂੰ ਪੜ੍ਹਾਇਆ, ਵਿੱਦਿਆ ਪੜ੍ਹਾਈ, ਅਲੱਗ-ਅਲੱਗ ਤਰ੍ਹਾਂ ਦੇ ਗ੍ਰੰਥ ਪੜ੍ਹਾਏ, ਇੰਨੇ ਕੁ ਜੋਗੇ ਹੋਏ ਕਿ ਅਸੀਂ ਗੱਲ ਕਰ ਸਕਦੇ ਹਾਂ, ਧਰਮ ਦੇ ਵਿਸ਼ੇ ਦੇ ਉੱਤੇ ਗੱਲ ਕਰ ਸਕਦੇ ਹਾਂ, ਰਾਜਨੀਤੀ ਦੇ ਵਿਸ਼ੇ ਦੇ ਉੱਤੇ ਗੱਲ ਕਰ ਸਕਦੇ ਹਾਂ। ਸੋ ਮੇਰਾ ਕਹਿਣ ਦਾ ਮਤਲਬ ਆ ਵੀ ਜਿਹੜੇ ਲੈਫਟਿਸਟ ਕਾਮਰੇਡ ਵਿਚਾਰਧਾਰਾ ਦੇ ਲੋਕ ਨੇ, ਅੱਜ ਤੱਕ ਅੰਦਰ ਰਹਿ ਕੇ, ਮਤਲਬ ਜਿਹਨੂੰ ਕਹਿੰਦੇ ਨੇ ਕੁੱਛੜ ਦੇ ਸੱਪ ਬਣ ਕੇ, ਉਹਨਾਂ ਨੇ ਨੁਕਸਾਨ ਕੀਤਾ ਬੇਸਿਕਲੀ ਪਾਰਟੀ ਦਾ। Sukhbir Singh Badal pure righteous leader ਹੈ, ਰਾਈਟ ਵਿੰਗ ਦਾ ਲੀਡਰ ਹੈ। ਅੱਜ ਦੀ ਘੜੀ ਸਾਰੀ ਆਲ ਓਵਰ ਦੀ ਵਰਲਡ ਜੇ ਤੁਸੀਂ ਮਤਲਬ ਜੀਓ ਪੋਲੀਟੀਕਲ ਲੈਵਲ 'ਤੇ ਜਾਓ, ਵਰਲਡ ਵਾਈਡ ਪੋਲੀਟਿਕਸ ਦੇ ਉੱਤੇ ਜਾਓ, ਭਾਵੇਂ ਉਹ ਟਰੰਪ ਨੇ, ਭਾਵੇਂ ਮਤਲਬ ਯੂਰਪ ਦੇ ਵਿੱਚ ਅੱਜ ਕੱਲ੍ਹ ਮਤਲਬ ਰਾਈਟੀਅਸ ਜਿਹੜੇ ਰਾਈਟ ਵਿੰਗ ਦਾ ਰਾਜ ਆ ਉਹ ਹੋ ਰਿਹਾ, ਤਾਂ ਉਹ ਕਿਤੇ ਨਾ ਕਿਤੇ ਧਰਮ ਦੀ ਸਥਾਪਨਾ ਵੱਲ ਜਾਣ ਜਾਣਗੇ। ਜੇ ਦਰਬਾਰ ਸਾਹਿਬ ਦੇ ਅੰਦਰ, ਹਦੂਦ ਦੇ ਅੰਦਰ ਉੱਨੀ ਸੌ ਚੁਰਾਸੀ ਦੇ ਸ਼ਹੀਦਾਂ ਦੀ ਯਾਦਗਾਰ ਬਣੀ, ਬਣਾਈ ਦਮਦਮੀ ਟਕਸਾਲ ਨੇ, ਪਰ ਸੰਭਵ ਤਾਂ ਹੋ ਸਕਿਆ ਜੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀ।
ਹੂੰ ਹੂੰ
ਭਾਵੇਂ ਉੱਤੇ ਬੀਜੇਪੀ ਨਾਲ ਸੀਗਾ, ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮਤਲਬ ਉਹਨਾਂ ਦੀ ਕੋਈ ਨਹੀਂ ਕਰ ਸਕਦਾ ਮੇਲ ਜੋਲ ਕਿਸੇ ਦੀ, ਮਤਲਬ ਉਹਨਾਂ ਨਾਲ ਕਿਸੇ ਨਾਲ ਆਪਾਂ ਨਹੀਂ ਗੱਲ ਕਰ ਸਕਦੇ ਮਿਲਾ ਕੇ ਵੀ ਉਹਨਾਂ ਦੀ ਐਡੀ ਸੋਚ ਸੀ। ਉਹ ਉਹਨਾਂ ਦਾ ਬੀਜੇਪੀ ਨਾਲ ਸਮਝੌਤਾ ਵੀ ਸੀ ਅਤੇ ਉਹ ਸਹੀ ਕਰਕੇ ਚੱਲਦੇ ਵੀ ਸੀ ਕਿ ਉਹ ਵੱਡੇ ਸੱਪ ਬਣ ਕੇ ਸਾਨੂੰ ਨਿਗਲ ਨਾ ਜਾਣ। ਉਹ ਉਹਨਾਂ ਨੂੰ ਪਤਾ ਸੀ ਸਾਰੀ ਗੱਲ ਦਾ।
ਬਗਾਵਤ ਦੀਆਂ ਸੁਰਾਂ ਜਿਹੜੀਆਂ ਜਾਗੀਆਂ ਨੇ, ਕਾਰਨ ਕੀ ਹੈ? ਸੁਖਬੀਰ ਬਾਦਲ ਦਾ ਅਸਤੀਫਾ ਕਿਉਂ ਮੰਗਣ ਲੱਗ ਗਏ? ਕਿਉਂ ਇਹ ਇਹ ਕਿਤੇ ਨਾ ਕਿਤੇ ਇਹ ਨਹੀਂ ਕਿ ਇੱਕ ਤਾਂ ਬੇਅਦਬੀਆਂ ਦੇ ਜਿਹੜੇ ਦੋਸ਼ ਲੱਗੇ, ਦੂਜੇ ਪਾਸੇ ਜਿਹੜੇ ਕਿ ਹਾਰ ਹੋਈ ਹੈ ਚੰਦੂਮਾਜਰਾ ਦੀ ਵੱਡੀ ਹਾਰ ਹੋਈ ਹੈ, ਕਿ ਉਹ ਇਹ ਵੀ ਚੀਜ਼ਾਂ ਨਹੀਂ ਹੋਈਆਂ ਜਿਹੜੇ ਹਾਰੇ ਨੇ ਅਕਾਲੀ ਦਲ ਦੇ ਜਿਹੜੇ ਉਮੀਦਵਾਰ।
ਉਹੀ ਤਾਂ ਗੱਲ ਹੈ ਜੀ। ਦੇਖੋ, ਹੁਣ ਇਹ ਹਾਰੇ ਨੇ, ਬੀਬਾ ਹਰਸਿਮਰਤ ਕੌਰ ਬਾਦਲ ਜਿੱਤ ਗਏ ਨੇ, ਅਤੇ ਜੇ ਕੋਈ ਐਡਾ ਹੀ ਮਾੜਾ ਹਾਲ ਹੁੰਦਾ ਫਿਰ ਬੀਬਾ ਹਰਸਿਮਰਤ ਕੌਰ ਬਾਦਲ ਵੀ ਹਾਰਦੇ। ਉਹ ਤਾਂ ਜਿੱਤ ਰਹੇ ਨੇ ਅਤੇ ਤੁਸੀਂ ਹਾਰ ਰਹੇ ਹੋ। ਕਈ ਚੀਜ਼ਾਂ ਆਪਣੇ 'ਤੇ ਹੁੰਦੀਆਂ ਨੇ ਜੀ ਸਮੇਂ ਦੇ। ਮੰਨ ਲਓ ਅਕਾਲੀ ਦਲ ਡਾਊਨਫਾਲ 'ਚ ਹੈ, ਕੋਈ ਸ਼ਬਦ ਵਰਤ ਲਓ, ਨੋ ਪ੍ਰੋਬਲਮ, ਪਰ ਕਿਤੇ ਨਾ ਕਿਤੇ ਜਿਹੜੀ ਵਿਚਾਰਧਾਰਾ ਹੈ, ਜਦੋਂ ਸਾਡੇ ਅਸੀਂ ਵਿਚਾ ਇੱਕ ਵਿਚਾਰਧਾਰਾ ਦੇ ਬੰਦੇ ਕਲੈਕਟਿਵਲੀ ਮਤਲਬ ਗੱਲ ਕਰਾਂਗੇ ਤਾਂ ਪਾਰਟੀ ਆਪੇ ਚੜ੍ਹਦੀ ਕਲਾ ਵੱਲ ਜਾਊਗੀ। ਹੁਣ ਅਸੀਂ ਗੱਲ ਕਰਨੀ ਆ ਧਰਮ ਦੀ, ਉਹਨਾਂ ਨੇ ਗੱਲ ਕਰਨੀ ਆ ਅਧਰਮ ਦੀ, ਮਤਲਬ ਧਰਮ ਤੋਂ ਉਲਟ, ਕਿ ਛੱਡੋ ਜੀ ਇਹ ਤਾਂ ਐਵੇਂ ਜੀ, ਇਹ ਤਾਂ ਗਰਮ ਦਲੀਏ ਆ ਗਏ, ਇਹ ਤਾਂ ਗੱਲ ਮਤਲਬ ਦੂਜੇ ਪਾਸੇ ਚਲੀ ਗਈ ਜੀ। ਹਰ ਇੱਕ ਨੂੰ ਮਤਲਬ ਦੂਜੇ ਤਰੀਕੇ ਨਾਲ ਦੇਖੀ ਜਾਣਾ ਵੀ ਪਤਾ ਨਹੀਂ ਇਹ ਹਰ ਇੱਕ ਖਾਲਿਸਤਾਨੀ ਹੈ ਜਿਹਨੇ ਗੋਲ ਪੱਗ ਬੰਨ੍ਹ ਲਈ ਆ, ਜਾਂ ਜਿਹੜਾ ਮਾੜੀ ਜਿਹੀ ਧਰਮ ਦੀ ਗੱਲ ਕਰਦਾ ਵੀ ਉਹਨੇ ਖਾਲਿਸਤਾਨ 'ਤੇ ਹੀ ਮੁੱਕੂ ਜਾ ਕੇ। ਇਹ ਨਹੀਂ ਆ। ਜਿਹੜੀ ਰਾਈਟ ਵਿੰਗ ਪੋਲੀਟਿਕਸ ਆ ਉਹਦਾ ਰਹਿਣਾ ਅਤੇ ਮਤਲਬ ਪੰਜਾਬ ਦੀ ਸਰਜ਼ਮੀਨ ਦੇ ਉੱਤੇ ਨੀਲੀ ਪੱਗ ਵਾਲੇ ਦਾ ਰਾਜ ਹੋਣਾ ਅਤੇ ਰਹਿਣਾ ਅੱਤ ਜ਼ਰੂਰੀ ਹੈ, ਤਾਂ ਕਿਤੇ ਜਾ ਕੇ ਜਿਹੜੀਆਂ ਸਾਡੀਆਂ ਪੰਜਾਬ ਦੀਆਂ ਠੋਸ ਮੰਗਾਂ ਨੇ, ਉਹ ਭਾਵੇਂ ਪਾਣੀਆਂ ਦਾ ਮਸਲਾ ਹੈ, ਭਾਵੇਂ ਹੋਰ ਹੈ, ਭਾਵੇਂ ਕਈ ਚੀਜ਼ਾਂ ਡਿਲੇ ਹੋਈਆਂ, ਨਹੀਂ ਹੋ ਸਕੀਆਂ ਪੰਥਕ ਸਰਕਾਰ ਦੇ ਮਸ ਟਾਈਮ ਵੀ, ਖੁੱਲ੍ਹ ਕੇ ਇਹ ਗੱਲ ਨੂੰ ਐਕਸੈਪਟ ਕਰਨਾ ਚਾਹੀਦਾ। ਕਈ ਚੀਜ਼ਾਂ ਸਾਨੂੰ ਸਮਾਂ ਲੱਗਦਾ, ਕਈ ਚੀਜ਼ਾਂ ਸ਼ਕਤੀਆਂ ਵਿੱਚ ਬੈਠੀਆਂ ਹੁੰਦੀਆਂ ਨੇ ਰੋਕਣ ਵਾਲੀਆਂ, ਮਤਲਬ ਉਹ ਚੀਜ਼ਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਣਗੀਆਂ। ਖੇਤਰੀ ਪਾਰਟੀ ਜਿਉਂਦੀ ਰਹਿਣੀ ਬਹੁਤ ਜ਼ਰੂਰੀ ਆ। ਇਹ ਪੰਜਾਬ, ਪੰਜਾਬ ਦੀ ਸੰਗਤ ਨੂੰ, ਪੰਜਾਬ ਦੇ ਨੌਜਵਾਨਾਂ ਨੂੰ ਇਹ ਗੱਲ ਹਮੇਸ਼ਾ ਚੇਤੇ ਰੱਖਣੀ ਚਾਹੀਦੀ ਆ ਕਿ ਖੇਤਰੀ ਪਾਰਟੀ ਜਿਉਂਦੀ ਵੀ ਰਹਿਣੀ ਚਾਹੀਦੀ ਆ ਅਤੇ ਸਾਨੂੰ ਲੈਫਟ ਵਿੰਗ ਰਾਈਟ ਵਿੰਗ ਬਾਰੇ ਪੜ੍ਹਨਾ ਵੀ ਚਾਹੀਦਾ ਕਿ ਇਹ ਲੈਫਟ ਵਿੰਗ ਕੀ ਆ, ਰਾਈਟ ਵਿੰਗ ਕੀ ਆ, ਅਤੇ ਅਸੀਂ ਰਾਈਟੀਅਸ ਬਣ ਕੇ ਪੰਥ ਦਾ ਅਤੇ ਪੰਜਾਬ ਦਾ ਅਤੇ ਆਪਣੀ ਪਾਰਟੀ ਦਾ ਭਲਾ ਕਿਵੇਂ ਕਰ ਸਕਦੇ ਹਾਂ, ਸਾਨੂੰ ਬਖੂਬੀ ਪਤਾ ਹੋਣਾ ਚਾਹੀਦਾ।
ਤੁਸੀਂ ਇਹ ਗੱਲ ਕਹੀ ਹੈ, ਦੂਜੇ ਪਾਸੇ ਜਿਹੜੇ ਆਪਣੇ ਅਕਾਲੀ ਦਲ ਦਾ ਧੜੇ ਦੂਜਾ ਧੜਾ ਸੀ, ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜਾ ਸੁਖਬੀਰ ਬਾਦਲ ਸੀ ਉਹ ਸੈਟਿੰਗ ਕਰ ਲੈਂਦਾ। ਜਲੰਧਰ ਦੀ ਜਿਮਨੀ ਚੋਣ ਦੇ ਵਿੱਚ ਸੁਖਬੀਰ ਬਾਦਲ ਨੇ ਸੈਟਿੰਗ ਕੀਤੀ, ਉਹਨਾਂ ਨੇ ਇਹ ਵੀ ਗੱਲ ਕਹੀ ਸੀ।
ਨਹੀਂ ਜੀ, ਇਹ ਤਾਂ ਮਤਲਬ ਵੈਸੇ ਗੱਲਾਂ ਨੇ ਜਿੰਨ ਜਿਹੜੀਆਂ ਮਰਜ਼ੀ ਜਿਹਦੇ ਨਾਲ ਮਰਜ਼ੀ ਬਣਾ ਦਿਓ ਕਿ ਉਹ ਫਲਾਨਾ ਰਲ ਗਿਆ, ਐਵੇਂ ਆਰ ਐਸ ਐਸ ਦਾ ਹਊਆ ਪੰਜਾਬ ਦੇ ਉੱਤੇ ਬਣਾਇਆ। ਜੇ ਕੋਈ ਵਿਚਾਰਾ ਕੋਈ ਗਿਆਨੀ ਸਿੰਘ ਗੱਲ ਕਰਦਾ, ਜੇ ਮਾੜੀ ਜਿਹੀ ਕਿਸੇ ਨੇ ਭਾਈਚਾਰਕ ਸਾਂਝ ਦੀ ਗੱਲ ਕਰਤੀ, ਉਹਨੂੰ ਜਦੇ ਆਰ ਐਸ ਐਸ ਦਾ ਠੱਪਾ ਲਾ ਦਿਓ। ਕਿਸੇ ਨੂੰ ਪਤਾ ਹੀ ਨਹੀਂ ਆਰ ਐਸ ਐਸ ਚੀਜ਼ ਕੀ ਆ, ਆਰ ਐਸ ਐਸ ਦੀ ਬਣਤਰ ਕੀ ਆ, ਉਹ ਕੰਮ ਕਿਵੇਂ ਕਰਦੇ ਨੇ, ਬੰਦੇ ਕਿਵੇਂ ਦੇ ਨੇ, ਕੀ ਉਹ ਹਰ ਇੱਕ ਚੀਜ਼ ਨੂੰ ਮਤਲਬ ਆਰ ਐਸ ਐਸ ਇਹ ਚੀਜ਼ਾਂ ਜਿਹੜੇ ਅਸੀਂ ਸਰਟੀਫਿਕੇਟ ਚੱਕੀ ਫਿਰਦੇ ਹਾਂ ਜੇਬ 'ਚ ਪਾਈ ਜਦੇ ਦੇਤਾ ਵੀ ਤੂੰ ਤਾਂ ਜੀ ਪੰਥ ਵਿਰੋਧੀ ਆ, ਤੂੰ ਤਾਂ ਜੀ ਆਰ ਐਸ ਐਸ ਆ, ਇੱਦਾਂ ਨਹੀਂ। ਇਹ ਜਿਹੜੇ ਹਾਲਾਤ ਅੱਜ ਕੱਲ੍ਹ ਸੋਸ਼ਲ ਮੀਡੀਆ ਦੇ ਉੱਤੇ ਬਣ ਰਹੇ ਨੇ, ਇਹ ਵੀ ਕੋਈ ਬਹੁਤੇ ਚੰਗੇ ਹਾਲਾਤ ਨਹੀਂ ਨੇ। ਥੋ ਸਾਨੂੰ ਥੋੜ੍ਹਾ ਜਿਹਾ ਹਰ ਇੱਕ ਬੰਦੇ ਨੂੰ ਜ਼ਿੰਮੇਵਾਰ ਹੋਣਾ ਪਊਗਾ। ਜ਼ਿੰਮੇਵਾਰ ਹੋ ਕੇ ਅਸੀਂ ਅੱਗੇ ਚੱਲਾਂਗੇ ਤਾਂ ਬਹੁਤ ਕੁਛ ਬਣ ਸਕਦਾ, ਬਹੁਤ ਕੁਛ ਅਸੀਂ ਅਚੀਵ ਕਰ ਸਕਦੇ ਹਾਂ।
ਕੀ ਕਾਰਨ ਆ ਨੌਲਖਾ ਸਾਹਿਬ, ਖੇਤਰੀ ਪਾਰਟੀ ਅਕਾਲੀ ਦਲ ਕਿ ਫਿਰ ਵੀ ਜਿਹੜਾ ਗ੍ਰਾਫ ਦਿਨ ਪਰ ਦਿਨ ਡਿੱਗਦਾ ਜਾ ਰਿਹਾ? ਅਤੇ ਦੂਜੇ ਪਾਸੇ ਜੇ ਗੱਲ ਕਰੀਏ ਫਤਿਹਗੜ੍ਹ ਸਾਹਿਬ ਦੀ ਸੀਟ ਦੀ ਗੱਲ ਕਰਦੇ ਹਾਂ ਆਪਾਂ, ਇਹ ਪੂਰਨ ਤੌਰ 'ਤੇ ਅਕਾਲੀ ਸੀਟ ਆ, ਪਰ ਇੱਥੇ ਅਕਾਲੀ ਦਲ ਦਾ ਗੜ੍ਹ ਵੀ ਹੋਣ ਦੇ ਬਾਵਜੂਦ ਇੱਥੇ ਅਕਾਲੀ ਦਲ ਹਾਰਦਾ ਆਇਆ। ਕੀ ਕਾਰਨ ਆ ਵੱਡਾ ਇਹ? ਇੱਕ ਪਾਸੇ ਦਾ ਗ੍ਰਾਫ ਡਾਊਨ ਆ ਰਿਹਾ।
ਮੈਂ ਵੈਸੇ ਛੋਟਾ ਮੂੰਹ ਤੇ ਵੱਡੀ ਗੱਲ ਕਹੂੰਗਾ ਕਿ ਇੱਥੇ ਪੁਰਾਣੇ ਸਮੇਂ ਦੇ ਵਿੱਚ ਕੁਛ ਕੁ ਧਿਰਾਂ ਨੇ ਜਾਂ ਕੁਛ ਕੁ ਇੱਦਾਂ ਦੀਆਂ ਸ਼ ਉਹਨਾਂ ਨੇ ਇਹ ਕਰ ਲਿਆ ਕਿ ਜੇ ਮੈਂ ਇੱਕ ਉਮੀਦਵਾਰ ਬਣ ਗਿਆ ਅਕਾਲੀ ਦਲ ਦਾ, ਜੇ ਮੇਰੀ ਤੁਹਾਡੇ ਧੜੇ ਨਾਲ ਨਹੀਂ ਬਣਦੀ ਤਾਂ ਤੁਸੀਂ ਚੱਕ ਕੇ ਕਿਸੇ ਦੂਜੇ ਧੜੇ ਨੂੰ ਵੋਟਾਂ ਪਵਾਤੀਆਂ। ਇਹ ਜਿਹੜਾ ਬਿਲਕੁਲ ਹੈਗੀ ਆ ਜੀ।
ਤੁਸੀਂ ਮੰਨਦੇ ਹੋ ਇੱਥੇ ਧੜੇਬੰਦੀ ਹੈਗੀ ਆ?
ਅਤੇ ਦੁਕਾਨਦਾਰੀਆਂ ਜਦੋਂ Didar Singh Bhatti M L A C ਜਾਂ ਦੀਦਾਰ ਸਿੰਘ ਭੱਟੀ ਹਲਕਾ ਇੰਚਾਰਜ ਸੀ, ਤਾਂ ਹੋਰ ਆਲੇ ਦੁਆਲਿਓਂ ਕਰਤੇ ਬਣਾ ਦਿੱਤੇ, ਉਹਨਾਂ ਦੇ ਬਰਾਬਰ ਖੜ੍ਹੇ ਕਰ ਦਿੱਤੇ। ਜਦੋਂ ਜਗਦੀਪ ਸਿੰਘ ਚੀਮਾ ਤਾਂ ਹੁਣ ਉਹਨਾਂ ਨੂੰ ਮਤਲਬ ਆਲੇ ਦੁਆਲੇ ਇਹ ਚੀਜ਼ਾਂ ਕਿਤੇ ਨਾ ਕਿਤੇ ਜਦੋਂ ਇੱਕ ਬੰਦਾ ਜ਼ਿੰਮੇਵਾਰ ਆ, ਜਗਦੀਪ ਸਿੰਘ ਚੀਮਾ ਇੱਕ ਪਿਓਰ ਵਧੀਆ ਅਤੇ ਚੰਗਾ ਲੀਡਰ ਆ, ਹਰ ਇੱਕ ਬੰਦਾ ਉਹਨਾਂ ਨੂੰ ਲਾਈਕ ਕਰਦਾ, ਉਹ ਕੈਪੇਬਲ ਨੇ, ਉਹ ਐਸ ਜੀ ਪੀ ਸੀ ਦੇ ਮੈਂਬਰ ਵੀ ਨੇ, ਉਹ ਗੁਰੂ ਘਰ ਦਾ ਭਾਵੇਂ ਸਿਸਟਮ ਹੈ ਭਾਵੇਂ ਕਾਲਜਸ ਦਾ ਸਿਸਟਮ ਹੈ, ਹਰ ਇੱਕ ਸਿਸਟਮ ਦੇ ਵਿੱਚ ਉਹ ਇਨਵੋਲਵ ਨੇ, ਕਰਦੇ ਨੇ, ਵਧੀਆ ਬਖੂਬੀ ਕੰਮ ਚੱਲ ਵੀ ਰਿਹਾ। ਮਤਲਬ ਜਗਦੀਪ ਸਿੰਘ ਚੀਮਾ ਜੇ ਖੜ੍ਹ ਗਿਆ ਤਾਂ ਉਹਨਾਂ ਨੂੰ ਹਰਾਉਣ ਦੇ ਲਈ ਮਤਲਬ ਦੂਜਿਆਂ ਧੜਿਆਂ ਨੂੰ ਵੋਟਾਂ ਪਵਾ ਦਿਓ ਤਾਂ ਆਪਣੇ ਆਪ ਹੀ ਵਧਣਗੀਆਂ ਜੀ ਕਾਂਗਰਸ ਦੀਆਂ ਵੋਟਾਂ। ਕੁਲਜੀਤ ਸਿੰਘ ਨਾਗਰਾ ਸ਼੍ਰੋਮਣੀ ਅਕਾਲੀ ਦਲ ਦੀ ਆਪਸੀ ਅੰਦਰਲੀ ਫੁੱਟ ਕਰਕੇ ਹੀ ਜਿੱਤ ਗਿਆ ਜੀ। ਇੱਥੇ ਕਿਹੜੇ ਕਿਹੜੀ ਕਾਂਗਰਸ ਦੀ ਵੋਟ ਸੀਗੀ? ਜਥੇਦਾਰ ਗੁਰਚਰਨ ਸਿੰਘ ਟੌਹੜਾ ਦਾ ਆਪਦਾ ਪਰਸਨਲ ਹਲਕਾ ਜੀ ਇਹ, ਉੱਥੇ ਇੱਥੇ ਉਹ ਬੈਠਦੇ ਉੱਠਦੇ ਸੀ। ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਜਾਂ ਇੱਥੋਂ ਦੀਆਂ ਇਹ ਸੰਸਥਾਵਾਂ ਵੀ ਸਿਆਸਤ ਦਾ ਧੁਰਾ ਰਹੀਆਂ ਨੇ, ਇਹ ਨਹੀਂ ਗੱਲ, ਪਰ ਸਮੇਂ ਦੇ ਹਾਲਾਤ ਜਾਂ ਇਹ ਵਿੱਚ ਇਹੋ ਜਿਹੇ ਲੋਕ ਵੜ ਗਏ ਜਿਨ੍ਹਾਂ ਨੇ ਟਾਈਮ ਦੇ ਉੱਤੇ ਜਾ ਕੇ ਮਤਲਬ ਦੂਜੇ ਧੜੇ ਨੂੰ ਜਾਂ ਦੂਜੀ ਪਾਰਟੀ ਨੂੰ ਵੋਟਾਂ ਪਵਾ ਦੇਣੀਆਂ। ਇਹ ਚੀਜ਼ ਕਿਤੇ ਨਾ ਕਿਤੇ ਬਹੁਤ ਸਾਡਾ ਨੁਕਸਾਨ ਹੋਇਆ। ਅਤੇ ਮੈਂ ਇਹ ਗੱਲ ਦੀ ਬੇਨਤੀ ਵੀ ਕਰੂੰਗਾ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ, ਸਾਡੇ ਹਾਇਰ ਅਥਾਰਟੀਜ਼ ਨੂੰ ਕਿ ਇਹਨਾਂ ਚੀਜ਼ਾਂ ਦੇ ਉੱਤੇ ਧਿਆਨ ਦਿੱਤਾ ਜਾਵੇ। ਜੇ ਇੱਕ ਬੰਦੇ ਨਾਲ ਨਹੀਂ ਬਣਦੀ ਤਾਂ ਦੂਜਾ ਬੰਦਾ ਦੂਜੇ ਧੜੇ ਨੂੰ ਜਾਂ ਦੂਜੀ ਪਾਰਟੀ ਨੂੰ ਵੋਟਾਂ ਪਵਾਤੀਆਂ, ਇਹਦੇ ਕਰਕੇ ਵੱਡਾ ਨੁਕਸਾਨ ਹੋਇਆ। ਜੇ ਤੁਸੀਂ ਇੱਕ ਬੰਦੇ ਨੂੰ ਜਿਹੜੀ ਜ਼ਿੰਮੇਵਾਰੀ ਦਿੱਤੀ ਆ ਉਹਦਾ ਚੈੱਕਮੇਟ ਨਾ ਰੱਖੋ। ਜੇ ਤੁਸੀਂ ਉਹਦਾ ਚੈੱਕਮੇਟ ਰੱਖੋਗੇ ਤਾਂ ਕਿਤੇ ਨਾ ਕਿਤੇ ਉਹ ਅਵੇਸਲਾ ਵੀ ਹੋਊ ਅਤੇ ਉਹ ਜਾਣ ਬੁੱਝ ਕੇ ਪ੍ਰੋਬਲਮ ਕ੍ਰੀਏਟ ਹੋਊਗੀ ਹੋਊਗੀ ਉੱਤੇ। ਮਤਲਬ ਇਹ ਮੈਂ ਮੇਨ ਕਾਰਨ ਮੰਨਦਾ। ਮੈਂ ਬਹੁਤ ਛੋਟਾ, ਮੈਨੂੰ ਐਡਾ ਐਕਸਪੀਰੀਅੰਸ ਨਹੀਂ ਆ, ਮੈਂ ਗਲਤ ਵੀ ਹੋ ਸਕਦਾ ਜੀ, ਮੈਂ ਕੋਈ ਮਾਣ ਨਹੀਂ ਕਰਦਾ ਇਸ।
ਗੁਰਦੀਪ ਜੀ, ਜੇਕਰ ਗੱਲ ਕਰੀਏ, ਇੱਕ ਹੋਰ ਸਵਾਲ ਹੈ ਮੇਰਾ, ਸਰਬਜੀਤ ਸਿੰਘ ਖਾਲਸਾ ਨੇ ਜੋ ਉਹਨਾਂ ਨੇ ਕਿਹਾ ਕਿ ਅਸੀਂ ਪਾਰਟੀ ਬਣਾ ਰਹੇ ਹਾਂ ਹੁਣ ਦੁਬਾਰਾ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਅਤੇ ਉਮੀਦਵਾਰ ਖੜ੍ਹੇ ਕੀਤੇ ਜਾਣਗੇ ਉਹਨਾਂ ਨੂੰ, ਕਿਵੇਂ ਦੇਖਦੇ ਉਹਨਾਂ ਦੇ ਇਹ ਫੈਸਲੇ ਨੂੰ?
ਜੀ। ਦੇਖੋ, ਬਹੁਤ ਵੱਡਾ ਉਹਨਾਂ ਦੀ ਸ਼ਹਾਦਤ ਹੈ, ਸਿੱਖ ਕੌਮ ਦੀ ਲੱਥੀ ਪੱਗ ਭਾਈ ਸਤਵੰਤ ਸਿੰਘ ਅਤੇ ਬੇਅੰਤ ਸਿੰਘ, ਭਾਈ ਕੇਹਰ ਸਿੰਘ ਉਹਨਾਂ ਨੇ ਸਿਰ 'ਤੇ ਰੱਖੀ। ਢੱਠਾ ਅਕਾਲ ਤਖਤ ਸਾਹਿਬ ਉਹਨਾਂ ਨੇ ਦੇਖਿਆ ਤਾਂ ਰਿਹਾ ਨਹੀਂ ਗਿਆ, ਤਾਂ ਮਾਰ ਦਿੱਤਾ ਇੰਦਰਾ ਗਾਂਧੀ ਨੂੰ। ਇਹ ਉਹਨਾਂ ਦੇ ਫਰਜ਼ੰਦ ਨੇ, ਅੱਗੇ ਉਹਨਾਂ ਦਾ ਪਰਿਵਾਰ ਹੈ, ਭਾਵੇਂ ਸੁਖਵਿੰਦਰ ਸਿੰਘ ਅਗਵਾਨ ਨੇ, ਭਾਵੇਂ ਭਾਈ ਸਰਬਜੀਤ ਸਿੰਘ ਨੇ। ਮੈਂ ਤਾਂ ਕੋਈ ਚੀਜ਼ ਨਹੀਂ ਆ ਇਹਨਾਂ ਦੇ ਪਰਥਾਏ ਕੁਛ ਬੋਲਣ ਲਈ। ਇਹਨਾਂ ਨੂੰ ਹੱਕ ਹੈ ਇਲੈਕਸ਼ਨਾਂ ਲੜਨ ਦਾ ਵੀ। ਭਾਈ ਸਰਬਜੀਤ ਸਿੰਘ ਐਮ ਪੀ ਬਣ ਗਏ ਨੇ, ਬਹੁਤ ਵਧੀਆ। ਇਹਨਾਂ ਦੇ ਸਿਸਟਰ ਨੇ ਅੱਜ ਕੱਲ੍ਹ, ਉਹ ਵੀ ਪੋਲੀਟੀਕਲੀ ਐਕਟਿਵ ਨੇ। ਪਰ ਹਾਂ, ਇੱਕ ਹੈ ਵੀ ਜਦੋਂ ਆਪਾਂ ਪਰਿਵਾਰਵਾਦ ਦੀ ਗੱਲ ਕਰਦੇ ਹਾਂ ਕਿ ਜੇ ਮਤਲਬ ਉਹ ਚੀਜ਼ਾਂ ਦਾ ਧਿਆਨ ਰੱਖਿਆ ਜਾਣਾ ਚਾਹੀਦਾ। ਜੇ ਦੇਣਾ ਤਾਂ ਮੌਕਾ ਹੋਰ ਲੋਕਾਂ ਨੂੰ ਦਿਓ। ਤੁਸੀਂ ਬਣਾਓ ਜੀ ਪਾਰਟੀ, ਹਰ ਇੱਕ ਨੂੰ ਹੱਕ ਹੈ, ਭਾਵੇਂ ਮੈਂ ਕੱਲ੍ਹ ਪਾਰਟੀ ਬਣਾ ਲਵਾਂ ਜੀ, ਮਸਲਾ ਪਾਰਟੀ ਬਣਾਉਣ ਦਾ ਨਹੀਂ ਆ।
ਨਹੀਂ, ਪਰਿਵਾਰਵਾਦ ਨਹੀਂ, ਪਰਿਵਾਰਵਾਦ ਨਹੀਂ।
ਹਾਂ, ਵੀ ਪਰਿਵਾਰਵਾਦ ਆਪਾਂ ਨੂੰ ਵੀ ਇਸ ਗੱਲ ਦਾ ਧਿਆਨ ਰੱਖਣਾ ਚਾਹੀਦਾ ਵੀ ਜਿੰਨੇ ਮੈਂਬਰ ਹਾਂ ਅਸੀਂ ਵੀ ਨਹੀਂ ਮਤਲਬ ਉਹਨਾਂ ਨੂੰ ਉਮੀਦਵਾਰ ਬਣਾਉਣਾ। ਅਤੇ ਦੂਜੀ ਗੱਲ ਇਹ ਵੀ ਕਿ ਵਧੀਆ ਜੀ, ਜੇ ਲੋਕ ਪਸੰਦ ਕਰਨਗੇ ਤਾਂ ਉਹ ਕਿਸਮਤ ਹੈ ਜੀ ਸਭ ਦੀ, ਕੋਈ ਵੀ ਕਰ ਸਕਦਾ।
ਤੁਸੀਂ ਪਰਿਵਾਰਵਾਦ ਪਰਿਵਾਰਵਾਦ ਦੀ ਗੱਲ ਕੀਤੀ ਹੈ, ਸੁਖਬੀਰ ਸਿੰਘ ਬਾਦਲ ਦੇ ਪਰਿਵਾਰ ਨੂੰ ਕਹਿੰਦੇ ਪਰਿਵਾਰਵਾਦ ਪਾਰਟੀ ਹੈ ਇਹ।
ਸਾਡੇ ਸਤਿਕਾਰਯੋਗ ਨੇ, ਕੋਈ ਗੱਲ ਨਹੀਂ। ਦੇਖੋ, ਕਿਹਾ ਗਿਆ ਜੀ, ਸਭ ਨੂੰ ਕਹਿੰਦੇ ਹੀ ਹੁੰਦੇ ਨੇ ਵਿਰੋਧੀ, ਪਰ ਜਦੋਂ ਦੀ ਝੁੰਦਾ ਰਿਪੋਰਟ ਦਾ ਮਸਲਾ ਆਇਆ ਤਾਂ ਸੁ ਸੁਖਬੀਰ ਸਿੰਘ ਬਾਦਲ ਇਸੇ ਕਰਕੇ ਇਸ ਵਾਰ ਇਲੈਕਸ਼ਨ ਨਹੀਂ ਲੜੇ ਕਿ ਇੱਕ ਪਰਿਵਾਰ ਇੱਕ ਟਿਕਟ। ਆਹ ਜਿਹੜੇ ਅੱਜ ਗੁੱਸੇ ਹੋਏ ਫਿਰਦੇ ਨੇ, ਬੇਸਿਕ ਇਹਨਾਂ ਦੀ ਪ੍ਰੋਬਲਮ ਤਾਂ ਇਹੀ ਸੀਗੀ ਕਿ ਸਾਡੇ ਬੇਟੇ ਨੂੰ ਵੀ ਟਿਕਟ ਦਿਓ ਅਤੇ ਫਿਰ ਸਾਡੀ ਨੂੰਹ ਨੂੰ ਵੀ ਫਲਾਨੀ ਜਗ੍ਹਾ ਤੋਂ ਟਿਕਟ ਦਿਓ, ਹੈ ਨਾ। ਉਹ ਇੱਕ ਲੀਡਰ ਨਹੀਂ, ਆਪਾਂ ਐਵੇਂ ਇੱਕ ਬੰਦੇ ਨੂੰ ਕਹੀ ਜਾਈਏ, ਹੋਰ ਬਹੁਤ ਲੀਡਰ ਸੀਗੇ ਕਿ ਜਿਹੜੇ ਆਪਣੇ ਪਰਿਵਾਰ ਲਈ ਹੋਰ ਦੋ ਦੋ ਤਿੰਨ ਤਿੰਨ ਜਗ੍ਹਾ ਤੋਂ ਟਿਕਟਸ ਮੰਗਦੇ ਸੀ। ਤਾਂ ਸ਼੍ਰੋਮਣੀ ਅਕਾਲੀ ਦਲ ਤਾਂ ਵਰਕਰਾਂ ਦੀ ਪਾਰਟੀ ਰਹੀ ਆ। ਉਹਨਾਂ ਨੇ ਤਾਂ ਮਤਲਬ ਬੇਸਿਕਲੀ ਕੋਈ ਆਮ ਜਿਹੜਾ ਸਾਡੇ ਵਰਗਾ ਵਰਕਰ ਹੁੰਦਾ ਜਜ਼ਬਾਤੀ, ਚੱਕ ਕੇ ਉਹਨਾਂ ਨੂੰ ਜਿਹੜਾ ਪ੍ਰਧਾਨ ਵੱਡੇ ਵੱਡੇ ਅਹੁਦਿਆਂ 'ਤੇ ਰਹੇ ਨੇ। ਅਤੇ ਜਦੋਂ ਭਾਈ ਸਰਬਜੀਤ ਸਿੰਘ ਖਾਲਸਾ ਦਾ ਪਰਿਵਾਰ, ਬੀਬੀ ਬਿਮਲ ਕੌਰ ਜੀ ਮਾਤਾ ਜੀ ਸਾਡੇ, ਉਹ ਲੜੇ ਤਾਂ ਉਦੋਂ ਸ਼੍ਰੋਮਣੀ ਅਕਾਲੀ ਦਲ ਨੇ ਉਹਨਾਂ ਦੇ ਖਿਲਾਫ ਕੋਈ ਕੈਂਡੀਡੇਟ ਨਹੀਂ ਸੀ ਖੜ੍ਹਾ ਕੀਤਾ। ਸ਼੍ਰੋਮਣੀ ਅਕਾਲੀ ਦਲ ਨੂੰ ਬੜਾ ਬਾਖੂਬੀ ਇਹ ਗੱਲ ਸੀ। ਪਰ ਹਾਂ, ਕਈ ਵਾਰੀ ਪੋਲੀਟੀਕਲੀ ਹਾਲਾਤ ਚੇਂਜ ਹੁੰਦੇ ਰਹਿੰਦੇ ਨੇ, ਗੱਲਾਂ ਚੇਂਜ ਹੁੰਦੀਆਂ ਰਹਿੰਦੀਆਂ ਨੇ, ਉਹ ਇੱਕ ਵੱਖਰੀ ਗੱਲ।
ਲਾਸਟ ਸਵਾਲ ਹੈ ਮੇਰਾ, ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ?
ਪੰਜਾਬ ਸਰਕਾਰ ਦੀ ਕਾਰਗੁਜ਼ਾਰੀ ਬਿਲਕੁਲ ਫੇਲ ਹੈ ਜੀ। ਇਹ ਮੂਧੇ ਮੂੰਹ ਡਿੱਗਣਗੇ, ਜਦੋਂ ਡਿੱਗਣਗੇ ਤਾਂ ਇਹਨਾਂ ਨੂੰ ਚੱਕਣ ਵਾਲਾ ਕੋਈ ਨਹੀਂ ਰਹੂਗਾ। ਜਿਸ ਹਿਸਾਬ ਨਾਲ ਭਗਵੰਤ ਮਾਨ ਜੀ ਮਤਲਬ ਤਸ਼ੱਦਦ ਕਰ ਰਹੇ ਨੇ ਸਿੱਖ ਨੌਜਵਾਨ, ਜਾਂ ਐਨ ਐਸ ਏ ਲਾ ਦੇਣਾ, ਭਾਵੇਂ ਭਾਈ ਅੰਮ੍ਰਿਤਪਾਲ ਸਿੰਘ ਹੈ। ਹਾਂ, ਭਾਈ ਅੰਮ੍ਰਿਤਪਾਲ ਸਿੰਘ 'ਤੇ ਪਰਚਾ ਦਿੰਦੇ ਦਿੰਦੇ ਪਰਚਾ ਤਾਂ ਤੁਸੀਂ ਥਾਣਾ ਘੇਰਨ ਦਾ ਪਰਚਾ ਦਿੰਦੇ ਐਨ ਐਸ ਏ ਨੂੰ, ਉਹਨਾਂ ਨੇ ਕਿਹੜੇ ਉੱਥੇ ਬੋਂਬਿੰਗ ਕਰਤੀ ਸੀਗੀ ਜਾਂ ਕੋਈ ਏਅਰ ਸਟ੍ਰਾਈਕ ਕਰਤੀ ਸੀ ਉੱਥੇ, ਹੈ ਨਾ, ਵੀ ਉਹਨਾਂ ਦੇ ਉੱਤੇ ਐਨ ਐਸ ਏ ਲਾ ਦਿੱਤਾ ਗਿਆ। ਭਗਵੰਤ ਮਾਨ ਜੀ ਪਾਵਰ ਦੇ ਨਸ਼ੇ 'ਚ ਨੇ, ਕੋਈ ਗੱਲ ਅੱਜ ਉਹਨਾਂ ਦੇ ਪੱਲੇ ਨਹੀਂ ਪੈ ਰਹੀ, ਕਹਿਣਾ ਅਨਰਥ ਹੈ। ਪਰ ਹਾਂ, ਇੱਕ ਦਿਨ ਵੇਲਾ ਖੁੰਝਿਆ ਉਹਨਾਂ ਦੇ ਹੱਥ ਨਹੀਂ ਆਉਣਾ। ਜੋ ਅੱਜ ਪੰਜਾਬ ਦੇ ਵਿੱਚ ਕਰਜ਼ੇ ਲਿੱਤੇ ਜਾ ਰਹੇ ਨੇ ਵੱਡੇ ਲੈਵਲ 'ਤੇ, ਉਹ ਸਾਡੇ ਲਈ ਬੜੇ ਹਾਨੀਕਾਰਕ ਨੇ। ਇਹ ਚੀਜ਼ਾਂ ਆਉਣ ਵਾਲੇ ਸਮੇਂ 'ਚ ਇਹਦੇ ਰਿਜ਼ਲਟ ਮਾੜੇ ਹੋਣਗੇ।
ਸੋ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਸੋ ਇਹ ਸਨ ਗੁਰਦੀਪ ਸਿੰਘ ਨੌਲਖਾ, ਬੁਲਾਰੇ ਦਮਦਮੀ ਟਕਸਾਲ, ਜਿਨ੍ਹਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਗਵੰਤ ਮਾਨ ਨੂੰ ਮਾੜੇ ਸਿੱਟੇ ਦਾ ਸਾਹਮਣਾ ਵੀ ਕਰਨਾ ਪਵੇਗਾ ਤੇ ਇਹਨਾਂ ਨੇ ਹੋਰ ਵੱਡੇ ਸਵਾਲ ਵੀ ਕੀਤੇ ਨੇ। ਤੇ ਉੱਥੇ ਹੀ ਸਾਡੇ ਚੈਨਲ ਨਾਲ ਇਸੇ ਤਰ੍ਹਾਂ ਜੁੜੇ ਰਹੋ ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਲੈਣ ਲਈ ਫਿਰ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ ਜੀ।